ਬਹੁਤ ਹੀ ਸਤਿਕਾਰਯੋਗ ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਇੱਕ ਵਿਸ਼ੇ ਤੇ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ ਔਰ ਮੇਰੇ ਨਾਲ ਮੌਜੂਦ ਨੇ ਬਲਜੀਤ ਪਾਲ ਜੀ, ਜਿਨ੍ਹਾਂ ਨੇ ਅਨੇਕਾਂ ਵਾਰ ਖੂਨਦਾਨ ਕੀਤਾ ਹੈ ਔਰ ਖੂਨਦਾਨ ਦੇ ਜਿਹੜਾ ਕਾਰਜ ਹੈ ਉਹਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਹੈ ਔਰ ਇਸੇ ਖੂਨਦਾਨ ਕਾਰਜ ਦੇ ਸੰਬੰਧ ਵਿੱਚ, ਖੂਨਦਾਨ ਦੇ ਸੰਬੰਧ ਵਿੱਚ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪ੍ਰੋਪਰ ਜਾਣਕਾਰੀ ਹਾਸਲ ਕਰਾਂਗੇ। ਬਲਜੀਤ ਪਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਬਲਜੀਤ ਪਾਲ ਜੀ, ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਜਾਣਕਾਰੀ ਦਿਓ ਕਿ ਤੁਸੀਂ ਖੂਨਦਾਨ ਦਾ ਜਿਹੜਾ ਕਾਰਜ ਹੈ ਕਿੰਨੇ ਕੁ ਸਮੇਂ ਤੋਂ ਇਹਦੇ ਨਾਲ ਜੁੜੇ ਹੋਏ ਹੋ?
ਨਹਿਰੂ ਕਾਲਜ ਤੋਂ ਜਦੋਂ ਪੜ੍ਹਦੇ ਸੀ ਤਾਂ 1992 ਦੇ ਵਿੱਚ NSS ਦੇ ਕੈਂਪ ਦੇ ਦੌਰਾਨ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਸੀ। ਉਦੋਂ ਮੈਂ ਪਹਿਲੀ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਬਲੱਡ ਦਾਨ ਕੀਤਾ ਸੀ 1992 ਦੇ ਵਿੱਚ। ਉਸ ਤੋਂ ਬਾਅਦ ਲਗਾਤਾਰ ਚੱਲਦੇ ਚੱਲਦੇ ਵੀ ਇੱਥੋਂ ਤੱਕ ਪਹੁੰਚ ਚੁੱਕੇ ਹਾਂ।
ਤੇ ਤੁਸੀਂ ਆਪ ਖੁਦ ਕਿੰਨੇ ਵਾਰ ਖੂਨਦਾਨ ਕਰ ਚੁੱਕੇ ਹੋ?
ਮੈਂ ਹੁਣ ਤੱਕ 98 ਵਾਰੀ, 98 ਵਾਰੀ ਬਲੱਡ ਦਾਨ ਕਰ ਚੁੱਕਿਆ।
ਤੇ ਸਾਨੂੰ ਹੁਣ ਇਹ ਜਾਣਕਾਰੀ ਦਿਓ, ਤੁਸੀਂ 98 ਯਾਨੀ 98 ਵਾਰ ਤੁਸੀਂ ਖੁਦ ਖੂਨਦਾਨ ਕੀਤਾ ਹੈ ਔਰ ਖੂਨਦਾਨ ਕਰਨ ਤੋਂ ਬਾਅਦ ਵਿਅਕਤੀ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਕੋਈ ਸਰੀਰਕ ਕਮਜ਼ੋਰੀ ਆਉਂਦੀ ਹੈ, ਜਿਵੇਂ ਕਿ ਆਮ ਧਾਰਨਾ ਇਹ ਚੱਲਦੀ ਹੈ ਕਿ ਖੂਨਦਾਨ ਕਰਨ ਦੇ ਨਾਲ ਬੰਦਾ ਕਮਜ਼ੋਰ ਹੋ ਜਾਂਦਾ ਹੈ, ਕੀ ਕੋਈ ਇਹੋ ਜਿਹੀ ਗੱਲ ਵੀ ਹੈ?
ਨਹੀਂ, ਇਹ ਜੋ ਧਾਰਨਾਵਾਂ ਨੇ ਬਿਲਕੁਲ ਗਲਤ ਨੇ ਵੀ ਖੂਨਦਾਨ ਕਰਨ ਨਾਲ ਜਿੱਥੇ ਖੂਨ ਲੈਣ ਵਾਲੇ ਨੂੰ ਤਾਂ ਅਨੇਕਾਂ ਫਾਇਦਾ ਹੁੰਦੇ ਨੇ ਵੀ ਉਹਦੀ ਜਾਨ ਬਚਦੀ ਆ, ਪਰ ਖੂਨ ਦਾਨ ਕਰਨ ਵਾਲੇ ਨੂੰ ਵੀ ਬਹੁਤ ਸਾਰੇ ਲਾਭ ਹੁੰਦੇ ਨੇ। ਖੂਨਦਾਨ ਕਰਨ ਵਾਲੇ ਵਿਅਕਤੀ ਦੀ ਇਮਿਊਨਿਟੀ ਸਿਸਟਮ ਆ ਜਿਹੜਾ, ਬਿਮਾਰੀਆਂ ਨਾਲ ਲੜਨ ਵਾਲੀ ਸ਼ਕਤੀ ਆ, ਉਹ ਸਟਰੋਂਗ ਹੁੰਦੀ ਆ। ਉਹਦੇ ਵਿੱਚ ਕਈ ਤਰ੍ਹਾਂ ਦੇ ਅਜਿਹੇ ਜਿਵੇਂ ਵਿਟਾਮਿਨ ਹੋ ਗਿਆ, ਕਈ ਤੱਤ ਹੋ ਗਏ ਅਜਿਹੇ ਤਰ੍ਹਾਂ ਦੇ, ਉਹਨਾਂ ਦਾ ਸੰਤੁਲਨ ਬਣਿਆ ਰਹਿੰਦਾ ਵੀ ਸਭ ਤੋਂ ਵੱਧ ਫਾਇਦਾ ਖੂਨਦਾਨ ਕਰਨ ਨਾਲ ਨਹੀਂ ਹੁੰਦਾ, ਇਹਦੇ ਵਿੱਚ ਕੋਈ ਕਮਜ਼ੋਰੀ ਨਹੀਂ ਆਉਂਦੀ। ਇਹ ਧਾਰਨਾ ਬਿਲਕੁਲ ਗਲਤ ਨੇ।
ਜਿਵੇਂ ਕਿ ਆਮ ਕਿਹਾ ਜਾਂਦਾ ਕਿ ਖੂਨਦਾਨ ਹੈ ਜਿਹੜਾ ਸਭ ਤੋਂ ਉੱਤਮ ਦਾਨ ਹੈ, ਬਹੁਤ ਮਹਾਨ ਦਾਨ ਹੈ, ਤਾਂ ਖੂਨਦਾਨ ਦਾ ਇੱਕ ਇਤਿਹਾਸ ਵੀ ਹੈ ਕਿ ਖੂਨਦਾਨ ਦਿਵਸ ਵੀ ਮਨਾਇਆ ਜਾਂਦਾ ਹੈ, ਤਾਂ ਉਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਖੂਨਦਾਨ ਕਦੋਂ ਸ਼ੁਰੂ ਹੋਇਆ, ਕਿਹੜਾ ਦਿਨ ਹੈ ਜਿਹੜਾ ਖੂਨਦਾਨ ਦਿਵਸ ਵਜੋਂ ਮਨਾਇਆ ਜਾਂਦਾ ਔਰ ਕਿਹਦੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ।
ਇੱਕ ਮਹਾਨ ਵਿਗਿਆਨੀ ਹੋਏ ਨਾ ਕਾਰਲ ਲੈਂਡਸਟੀਨਰ, ਜੋ ਜੀਵ ਵਿਗਿਆਨ ਦੇ ਵਿੱਚ ਜਿਨ੍ਹਾਂ ਨੇ ਖੋਜ ਕੀਤੀ ਖੂਨ ਦੇ ਉੱਪਰ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਜਿਹੜਾ ਸਾਡਾ ਬਲੱਡ ਆ ਇਹਦੇ ਵਿੱਚ ਚਾਰ ਸਮੂਹ ਨੇ ਤੇ ਖੂਨ ਗਰੁੱਪ ਨੇ ਜਿਹੜੇ 8 ਖੂਨ ਗਰੁੱਪ ਨੇ, ਜਿਵੇਂ A group, B group ਤੇ O group ਤੇ ਇੱਕ AB group. ਫਿਰ ਇਹਨਾਂ ਦੇ ਵਿੱਚ ਇਹਨਾਂ ਦਾ RH factor ਆ ਨੈਗੇਟਿਵ ਪੋਜ਼ਿਟਿਵ, ਟੋਟਲ 8 ਗਰੁੱਪ ਨੇ। ਉਹਨਾਂ ਦਾ ਕਾਰਲ ਲੈਂਡਸਟੀਨਰ ਦਾ ਜੋ ਜਨਮ ਆ 14 ਜੂਨ 1868 ਈਸਵੀ ਨੂੰ ਹੋਇਆ। ਉਹਨਾਂ ਨੂੰ 1930 ਦੇ ਵਿੱਚ ਨੋਬਲ ਪੁਰਸਕਾਰ ਦਿੱਤਾ ਗਿਆ। ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹਰ 14 ਜੂਨ ਨੂੰ ਵਿਸ਼ਵ ਖੂਨਦਾਨੀ ਦਿਵਸ ਮਨਾਇਆ ਜਾਂਦਾ।
ਅੱਛਾ, ਇੱਕ ਇਹ ਜਾਣਕਾਰੀ ਦਿਓ ਕਿ ਜਿਹੜੇ ਖੂਨ ਦੇ ਗਰੁੱਪ ਨੇ, ਜਿਵੇਂ O positive ਹੋ ਗਿਆ ਜਾਂ AB positive ਹੋ ਗਿਆ, ਤਾਂ ਕਿਹੜੇ ਗਰੁੱਪ ਦਾ ਖੂਨ ਕਿਹੜੇ ਗਰੁੱਪ ਦੇ ਵਿਅਕਤੀ ਨੂੰ ਦਾਨ ਕੀਤਾ ਜਾ ਸਕਦਾ ਹੈ, ਜਾਂ ਕੋਈ ਇਹੋ ਜਿਹਾ ਗਰੁੱਪ ਵੀ ਆ ਜਿਹੜਾ ਹਰ ਗਰੁੱਪ ਨੂੰ ਦਾਨ ਕੀਤਾ ਜਾ ਸਕਦਾ?
ਇਹ ਜਿਹੜੇ 8 ਗਰੁੱਪ ਨੇ, ਸਭ ਤੋਂ ਬੈਸਟ ਤਾਂ ਇਹੀ ਹੁੰਦਾ ਵੀ ਜਿਹੜਾ ਗਰੁੱਪ ਹੈਗਾ ਉਸੇ ਗਰੁੱਪ ਦਾ ਹੀ ਦੂਜੇ ਨੂੰ ਬਲੱਡ ਦਿੱਤਾ ਜਾਵੇ। ਪਰ ਫਿਰ ਵੀ ਜਿਵੇਂ O positive ਇੱਕ ਅਜਿਹਾ ਗਰੁੱਪ ਆ ਵੀ O positive group ਦਾ ਉਹਨੂੰ ਸਰਵ ਵਿਆਪੀ ਖੂਨਦਾਨੀ ਕਿਹਾ ਜਾਂਦਾ। ਜਿਹਦਾ O positive ਹੁੰਦਾ, ਉਹ ਆਪਣਾ ਬਲੱਡ ਕਿਸੇ ਨੂੰ ਵੀ ਦੇ ਸਕਦਾ। ਇੱਕ AB positive ਹੁੰਦਾ, AB positive ਜਿਹਦਾ ਬਲੱਡ ਗਰੁੱਪ ਹੁੰਦਾ, ਉਹ ਕਿਸੇ ਵੀ ਤਰ੍ਹਾਂ ਦਾ ਬਲੱਡ ਗਰੁੱਪ ਲੈ ਸਕਦਾ।
ਅੱਛਾ, ਇੱਕ ਨਾਲ ਇਹ ਗੱਲ ਵੀ ਹੈ, ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ, ਕਿਸੇ ਪੇਸ਼ੈਂਟ ਨੂੰ ਜ਼ਰੂਰਤ ਪੈਂਦੀ ਹੈ ਖੂਨ ਦੀ, ਤਾਂ ਉਹ ਘਬਰਾਹਟ ਦੇ ਵਿੱਚ ਆ ਜਾਂਦਾ ਪਰਿਵਾਰ ਕਿ ਜਦੋਂ ਖੂਨ ਕਿਸੇ ਹਸਪੀਟਲ ਦੇ ਵਿੱਚੋਂ ਜਾਂ ਕਿਸੇ ਬਲੱਡ ਬੈਂਕ ਦੇ ਵਿੱਚੋਂ ਲੈਣਾ, ਤਾਂ ਉਹਦੀ ਕੀ ਪ੍ਰਕਿਰਿਆ, ਕਿਸ ਮਤਲਬ ਪ੍ਰਕਿਰਿਆ ਦੇ ਤਹਿਤ ਉਹ ਖੂਨ ਲਿਆ ਜਾ ਸਕਦਾ ਹੈ, ਇਹਦੇ ਬਾਰੇ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਜਦੋਂ ਕਿਸੇ ਵੀ ਮਰੀਜ਼ ਨੂੰ ਚਾਹੇ ਕਿਸੇ ਹਾਦਸੇ ਦੌਰਾਨ ਜਾਂ ਡਿਲੀਵਰੀ ਦੌਰਾਨ ਜਾਂ ਕਿਸੇ ਸਰਜਰੀ ਦੌਰਾਨ ਜਾਂ ਜਿਹੜੇ ਬੱਚਿਆਂ ਦੇ ਖੂਨ ਨਹੀਂ ਬਣਦਾ ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਆ, ਤਾਂ ਜਿੱਥੇ ਮਰੀਜ਼ ਦਾਖਲ ਹੁੰਦਾ ਤਾਂ ਉਹ ਉੱਥੋਂ ਦੇ ਹਸਪੀਟਲ ਵਾਲੇ ਇੱਕ ਫਾਰਮ ਭਰ ਕੇ ਦਿੰਦੇ ਨਾ, ਤਾਂ ਨੇੜਲਾ ਜੋ ਵੀ ਬਲੱਡ ਬੈਂਕ ਆ ਉਹ ਬਲੱਡ ਬੈਂਕ ਤੇ ਜਾ ਕੇ ਆਪਾਂ ਉਹ ਜਿਹੜਾ ਖੂਨ ਲੈ ਸਕਦੇ ਆ। ਉਹਦੇ ਵਿੱਚ ਜੇ ਆਪਣਾ ਮਰੀਜ਼ ਸਰਕਾਰੀ ਹਸਪੀਟਲ ਦੇ ਵਿੱਚ ਆ, ਤਾਂ ਜੋ ਸਰਕਾਰੀ ਹਸਪੀਟਲ ਦੇ ਮਰੀਜ਼ ਆ ਤੇ ਬਲੱਡ ਉਹ ਸਰਕਾਰੀ ਬਲੱਡ ਬੈਂਕ ਤੋਂ ਲੈਂਦਾ ਤਾਂ ਕੋਈ ਵੀ ਫੀਸ ਨਹੀਂ ਲੱਗਦੀ, ਤਾਂ ਫ੍ਰੀ ਚ ਬਲੱਡ ਉਹਨਾਂ ਨੂੰ ਮਿਲਦਾ। ਪਰ ਜੇ ਮਰੀਜ਼ ਪ੍ਰਾਈਵੇਟ ਹਸਪੀਟਲ ਚ ਆ ਤਾਂ ਉਹ ਸਰਕਾਰੀ ਬਲੱਡ ਬੈਂਕ ਚੋਂ ਬਲੱਡ ਲੈਂਦਾ ਤਾਂ ਉਹਦੀ 1100 ਰੁਪਏ ਫੀਸ ਆ। ਜੇ ਕਿਸੇ ਪ੍ਰਾਈਵੇਟ ਬਲੱਡ ਬੈਂਕ ਤੋਂ ਖੂਨ ਲੈਂਦੇ ਨੇ, ਉਹ ਬਲੱਡ ਲੈਂਦੇ ਨੇ, ਤਾਂ ਉਹਦੇ ਵਿੱਚ ਉਹਨਾਂ ਦੀ ਫੀਸ 1100 ਤੋਂ ਲੈ ਕੇ 1500 ਤੱਕ ਉਹ ਫੀਸ ਲੈਂਦੇ ਨੇ।
ਅੱਛਾ, ਇੱਕ ਜਿਵੇਂ ਖੂਨ ਦੀਆਂ ਕਿਸਮਾਂ ਨੇ, ਖੂਨ ਦੇ ਗਰੁੱਪ ਨੇ ਜਾਂ ਸਮੂਹ ਨੇ, ਉਸੇ ਤਰ੍ਹਾਂ ਖੂਨ ਦਾਨ ਕਰਨ ਦੀਆਂ ਵੀ ਕੋਈ ਕਿਸਮਾਂ ਨੇ ਜਾਂ ਵਿਧੀਆਂ ਨੇ, ਉਹਦੇ ਬਾਰੇ ਵੀ ਜਾਣਨਾ ਪਾਓ।
ਜਿਹੜਾ ਖੂਨ ਦਾਨ ਕਰਨ ਦਾ ਇੱਕ ਤਾਂ ਪੂਰਾ ਖੂਨਦਾਨ ਹੁੰਦਾ, ਜਿਹਦੇ ਵਿੱਚ ਆਪਾਂ ਕੈਂਪ ਲੱਗਦਾ, ਉਹਦੇ ਵਿੱਚ ਪੂਰੇ ਦਾ ਪੂਰਾ ਖੂਨਦਾਨ ਕੀਤਾ ਜਾਂਦਾ। ਉਹਦੇ ਵਿੱਚ ਗਾਹਾਂ ਬਲੱਡ ਬੈਂਕ 'ਚ ਜਾ ਕੇ ਉਹਦੇ ਵਿੱਚੋਂ ਵੀ ਪਲੇਟਲੈਟਸ ਜਾਂ ਪਲਾਜ਼ਮਾ ਕੱਢਿਆ ਜਾਂਦਾ ਜਾਂ ਰੈੱਡ ਸੈੱਲ ਕੱਢੇ ਜਾਂਦੇ ਨੇ। ਤੇ ਇਸੇ ਤਰ੍ਹਾਂ ਇੱਕ ਅਜਿਹੀ ਵਿਧੀ ਵੀ ਆ ਵੀ ਜੇ ਆਪਾਂ ਬਲੱਡ ਬੈਂਕ 'ਤੇ ਜਾਂਦੇ ਆ ਤਾਂ ਉੱਥੇ ਖੂਨਦਾਨੀ ਤੋਂ ਖੂਨ ਲੈਤਾ ਜਾਂਦਾ, ਜੇ ਉਹ 'ਚੋਂ ਇਕੱਲੇ ਪਲਾਜ਼ਮਾ ਦੀ ਲੋੜ ਆ ਪਲਾਜ਼ਮਾ ਕੱਢ ਲਿਆ ਜਾਂਦਾ, ਬਾਕੀ ਸਾਰਾ ਖੂਨ ਉਸ ਖੂਨਦਾਨੀ ਦੇ ਵਿੱਚ ਹੀ ਭਰਿਆ ਜਾਂਦਾ। ਇੰਜ ਪਲਾਜ਼ਮਾ ਕੱਢਣਾ ਜਾਂ ਰੈੱਡ ਸੈੱਲ ਕੱਢਣੇ ਜਾਂ ਪਲੇਟਲੈਟਸ ਕੱਢਣ, ਉਹ ਹੀ ਵਿਧੀ।
ਖੂਨ ਦਾਨ ਕਰਨ ਦੀ ਟਾਈਮਿੰਗ ਕੀ ਆ? ਜਦੋਂ ਕੈਂਪ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਤਕਰੀਬਨ ਅੱਧਾ ਘੰਟਾ 45 ਮਿੰਟ ਲੱਗਦੇ ਆ, ਜਾਂ ਜਦੋਂ ਬੈੱਡ ਟੂ ਬੈੱਡ ਖੂਨ ਦਿੱਤਾ ਜਾਂਦਾ ਕਿਸੇ ਬੰਦੇ ਨੂੰ ਮੌਕੇ ਤੇ ਜਾਂ ਪਲੇਟਲੈਟਸ ਕੱਢੇ ਜਾਂਦੇ, ਤਾਂ ਅਲੱਗ-ਅਲੱਗ ਸਿਸਟਮ ਆ, ਕੀ ਸਮਾਂ ਸੀਮਾ ਖੂਨ ਦੀ?
ਹੁਣ ਜਿਹੜਾ ਆਪਾਂ ਜਿਵੇਂ ਕੈਂਪ ਤੇ ਖੂਨਦਾਨ ਕਰਦੇ ਆ, ਪੂਰਾ ਖੂਨਦਾਨ ਕਰਨਾ, ਇਹਦੇ ਵਿੱਚ 30 ਮਿੰਟਾਂ ਤੋਂ ਲੈ ਕੇ 45 ਮਿੰਟ ਤੱਕ ਲੱਗਦੇ ਨਾ ਪੂਰੇ ਪ੍ਰੋਸੀਜਰ ਦੇ ਵਿੱਚ। ਜੇ ਆਪਾਂ ਪਲਾਜ਼ਮਾ ਜਾਂ ਪਲੇਟਲੈਟਸ ਕੱਢਣੇ ਨਾ, ਉਹਦੇ ਵਿੱਚ 1 ਘੰਟੇ ਤੋਂ ਲੈ ਕੇ 2 ਘੰਟਿਆਂ ਤੱਕ ਦਾ ਸਮਾਂ ਲੱਗਦਾ। ਜੇ ਇਕੱਲੇ ਰੈੱਡ ਸੈੱਲ ਲੈਣੇ ਨਾ, ਤਾਂ ਉਹਦੇ ਵਿੱਚ ਅੱਧੇ ਘੰਟੇ 'ਚ ਕੰਮ ਪੂਰਾ ਹੋ ਜਾਂਦਾ।
ਅੱਛਾ ਬਲਜੀਤ ਪਾਲ ਜੀ, ਇੱਕ ਇਹ ਜਾਣਕਾਰੀ ਦਿਓ ਕਿ ਖੂਨ ਦਾਨ ਕਰਨ ਵਾਸਤੇ ਕੋਈ ਉਮਰ ਦੀ ਸਮਾਂ ਸੀਮਾ ਵੀ ਹੈ ਜਾਂ ਕੌਣ ਵਿਅਕਤੀ ਖੂਨ ਦਾਨ ਕਰਨ ਦੇ ਕਾਬਿਲ ਮੰਨਿਆ ਜਾਂਦਾ ਹੈ? ਉਹ
ਕੋਈ ਵੀ ਤੰਦਰੁਸਤ ਵਿਅਕਤੀ ਹੈ ਜਿਹੜਾ, ਜਿਹਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਦੀ ਆ, ਉਹ ਬਲੱਡ ਦੇ ਸਕਦਾ, ਪਰ ਉਸ ਦਾ ਜਿਹੜਾ HB ਆ ਉਹ 12.5 ਗ੍ਰਾਮ ਹੋਣਾ ਚਾਹੀਦਾ, ਉਸ ਦਾ ਭਾਰ 45 ਕਿਲੋ ਤੋਂ ਉੱਪਰ ਹੋਣਾ ਚਾਹੀਦਾ, ਉਸ ਨੂੰ ਕੋਈ ਵੀ ਮੇਜਰ ਬਿਮਾਰੀ ਨਹੀਂ ਹੋਣੀ ਚਾਹੀਦੀ। ਬਲੱਡ ਦੇਣ ਤੋਂ ਪਹਿਲਾਂ 12 ਤੋਂ 24 ਘੰਟੇ ਪਹਿਲਾਂ ਵੀ ਉਹਨੇ ਕੋਈ ਵੀ ਨਸ਼ਾ ਨਾ ਕੀਤਾ ਹੋਵੇ, ਸ਼ਰਾਬ ਵੀ ਨਾ ਪੀਤੀ ਹੋਵੇ, ਕੋਈ ਸਿਗਰਟ ਨੋਸ਼ੀ ਵਗੈਰਾ ਨਾ ਕੀਤੀ ਹੋਵੇ, ਕੋਈ ਐਲਰਜੀ ਵਗੈਰਾ ਨਾ ਹੋਈ ਹੋਵੇ, ਕੋਈ ਉਸਨੇ ਕੋਈ ਉਹਦੇ ਚੰਡ ਜਿਵੇਂ ਕੰਨ ਨਾ ਬੰਨੇ ਹੋਏ ਹੋਣ, ਕੋਈ ਟੈਟੂ ਵਗੈਰਾ ਨਾ ਕਢਵਾਇਆ ਹੋਵੇ, ਉਹ ਵੀ ਬਲੱਡ ਨਹੀਂ ਦੇ ਸਕਦਾ।
ਇੱਕ ਵਿਅਕਤੀ ਕਿੰਨੇ ਸਮੇਂ ਬਾਅਦ ਖੂਨਦਾਨ ਕਰ ਸਕਦਾ ਦੁਬਾਰਾ? ਜਿਵੇਂ ਅੱਜ ਕਿਸੇ ਨੇ ਖੂਨਦਾਨ ਕੀਤਾ ਤਾਂ ਅਗਲੀ ਵਾਰ ਉਹ ਖੂਨਦਾਨ ਕਰਨਾ ਚਾਹੁੰਦਾ ਤਾਂ ਉਹਦੇ ਵਿੱਚ ਕਿੰਨੇ ਸਮੇਂ ਦਾ ਵਕਫਾ ਚਾਹੀਦਾ?
ਉਹਦੇ ਵਿੱਚ ਇਹ ਆ, ਜਿਵੇਂ ਵੀ ਨੌਜਵਾਨ ਜਾਂ ਮਰਦ ਆ ਜਿਹੜਾ, ਉਹ ਹਰ 3 ਮਹੀਨਿਆਂ ਬਾਅਦ ਆਪਣਾ ਬਲੱਡ ਦੇ ਸਕਦਾ, ਪਰ ਜੋ ਲੇਡੀਜ਼ ਨੇ ਉਹ 4 ਮਹੀਨਿਆਂ ਬਾਅਦ ਆਪਦਾ ਬਲੱਡ ਦੇ ਸਕਦੇ ਨੇ। ਪਰ ਇਹਦੇ ਵਿੱਚ ਇਹ ਆ, ਜੋ ਲੇਡੀਜ਼ ਨੇ, ਮਹਿਲਾਵਾਂ ਨੇ, ਜੋ ਪ੍ਰੈਗਨੈਂਟ ਨੇ, ਉਹ ਬਲੱਡ ਨਹੀਂ ਦੇ ਸਕਦੀਆਂ, ਵੀ ਉਹਨਾਂ ਵਾਸਤੇ ਮਨਾਹੀ ਹੁੰਦੀ ਹੈ, ਕਿਉਂਕਿ ਉਹਨਾਂ ਵਿੱਚ ਖੂਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਇਹਦੇ ਵਿੱਚ ਇਹ ਵੀ ਆ, ਜਿਵੇਂ ਪਲੇਟਲੈਟਸ ਜਾਂ ਪਲਾਜ਼ਮਾ, ਇਹ 1 ਮਹੀਨੇ ਬਾਅਦ ਦੁਬਾਰੇ ਵੀ ਦਾਨ ਕਰ ਸਕਦੇ।
ਤੇ ਖੂਨਦਾਨ ਕਰਨ ਵੇਲੇ ਸਾਵਧਾਨੀ ਕੀ ਮਤਲਬ ਵਰਤਣੀ ਚਾਹੀਦੀ ਹੈ?
ਖੂਨਦਾਨ ਦਾਨ ਕਰਨ ਸਮੇਂ ਸਾਵਧਾਨੀ ਜਿਹੜੀ ਜ਼ਰੂਰੀ ਵਰਤਣੀ ਆ, ਇੱਕ ਤਾਂ ਵੀ ਖਾਲੀ ਪੇਟ ਖੂਨਦਾਨ ਨਹੀਂ ਕਰਨਾ ਚਾਹੀਦਾ। ਇੱਕ ਜਿਵੇਂ ਤੁਹਾਨੂੰ ਦੱਸਿਆ ਵੀ ਕੋਈ ਨਸ਼ਾ ਵਗੈਰਾ ਨਹੀਂ ਕੀਤਾ ਹੋਣਾ ਚਾਹੀਦਾ, ਕੋਈ ਵੀ ਉਹਨੂੰ ਬਿਮਾਰੀ ਆ, ਅੰਦਰੂਨੀ ਬਿਮਾਰੀ ਆ, ਉਹ ਲੁਕੋ ਕੇ ਨਹੀਂ ਰੱਖਣੀ ਚਾਹੀਦੀ। ਵੀ ਜੇ ਆਪਾਂ ਬਿਮਾਰੀ ਲੁਕੋ ਕੇ ਰੱਖਾਂਗੇ ਤਾਂ ਬਲੱਡ ਲੈ ਕੇ ਉਹ ਜਦੋਂ ਚੈੱਕ ਕਰਨਗੇ ਤਾਂ ਉਹਨੂੰ ਬਲੱਡ ਡੋਲਣਾ ਪਊਗਾ, ਜੇ ਕੋਈ ਪ੍ਰੋਬਲਮ ਆਉਂਦੀ ਆ। ਕਿਉਂਕਿ ਜਦੋਂ ਬਲੱਡ ਦਾਨ ਕਰਦੇ ਆ ਤਾਂ ਬਲੱਡ ਬੈਂਕ ਵਾਲੇ ਲਿਜਾ ਕੇ ਆਪਦੇ ਬਲੱਡ ਬੈਂਕ ਦੇ ਵਿੱਚ ਉਹਨੂੰ ਕਿਸੇ ਦੇ ਅੱਗੇ ਖੂਨ ਲਾਉਣ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਉਹਦੀ ਜਾਂਚ ਕਰਦੇ ਆ ਵੀ ਜੇ ਕੋਈ ਮੇਜਰ ਬਿਮਾਰੀ ਤਾਂ ਨਹੀਂ।
ਅੱਛਾ, ਹੁਣ ਤੁਸੀਂ ਇਹ ਦੱਸੋ ਵੀ ਕਾਫੀ ਸਮੇਂ ਤੋਂ ਤੁਸੀਂ ਇਸ ਕਾਰਜ ਦੇ ਨਾਲ ਜੁੜੇ ਹੋਏ ਹੋ, ਤੁਹਾਡੀ ਕੋਈ ਸੰਸਥਾ ਵਗੈਰਾ ਵੀ ਹੈ ਜਾਂ ਤੁਸੀਂ ਅੱਜ ਤੱਕ ਕਿੰਨੇ ਕੁ ਜਿਹੜੇ ਖੂਨਦਾਨ ਕੈਂਪ ਲਵਾ ਚੁੱਕੇ ਹੋ?
ਇਹ ਅਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 1992 ਤੋਂ ਮੈਂ ਬਲੱਡ ਦੇਣਾ ਸ਼ੁਰੂ ਕੀਤਾ, ਪਰ ਅਸੀਂ ਸੰਨ 2000 ਦੇ ਵਿੱਚ ਆ ਕੇ 2001-2 ਦੇ ਵਿੱਚ ਅਸੀਂ ਇੱਕ ਸੰਸਥਾ ਬਣਾਈ, ਭੰਮੇ ਕਲਾਂ ਮਾਲਵਾ ਸਮਾਜ ਸੇਵਾ ਸੁਸਾਇਟੀ ਭੰਮੇ ਕਲਾਂ। ਇੱਕ ਮੇਰੇ ਦੋਸਤ ਨੇ ਗੁਰਪ੍ਰੀਤ ਭੰਮਾ ਖੂਨਦਾਨੀ ਭੰਮੇ ਖੁਰਦ ਤੋਂ, ਉਹਨਾਂ ਨੇ ਵੀ ਬਣਾਈ ਹੋਈ ਸੁਸਾਇਟੀ, ਇੱਕ ਡਾਕਟਰ ਹਰਦੇਵ ਕੌਰ ਵਾਲਾ। ਇਸ ਤਰ੍ਹਾਂ ਅਸੀਂ 11-12 ਜਣਿਆਂ ਨੇ ਰਲ ਕੇ ਇਹ ਸੰਸਥਾਵਾਂ ਬਣਾਈਆਂ ਤੇ ਅਸੀਂ ਬਿਨਾਂ ਕਿਸੇ ਤੋਂ ਕੋਈ ਫੰਡ ਲੈਤੇ ਆਪਦੇ ਕੋਲੋਂ ਫੰਡ ਇਕੱਠਾ ਕਰਕੇ ਅਸੀਂ ਕੈਂਪ ਲਾਉਣੇ ਸ਼ੁਰੂ ਕੀਤੇ ਨੇੜਲੇ ਪਿੰਡਾਂ ਦੇ ਵਿੱਚ। ਤੇ ਅਸੀਂ ਪਹਿਲਾਂ ਤੋਂ 12-13 ਜਣੇ ਸੀ, ਪਰ ਹੁਣ ਅਸੀਂ ਮੇਨ 3 ਜਾਂ 4 ਬੰਦੇ ਰਹਿ ਗਏ ਵੀ ਅਸੀਂ ਹਰੇਕ ਜੋ ਗਤੀਵਿਧੀਆਂ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਆ, ਕੈਂਪ ਲਗਾਉਣੇ ਆ। ਨੇੜਲੇ ਪਿੰਡਾਂ ਦੇ ਜੋ ਸਮਾਜ ਸੇਵੀ ਸੰਸਥਾਵਾਂ ਨਾਲ ਜਾਂ ਪੰਚਾਇਤਾਂ ਨਾਲ, ਉਹਨਾਂ ਨਾਲ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਦੇ ਆ, ਦੱਸਦੇ ਆ। ਹੁਣ ਤੱਕ ਅਸੀਂ ਰਲ ਕੇ ਤਕਰੀਬਨ 200 ਤੋਂ ਪਲੱਸ ਜਿਹੜੇ ਬਲੱਡ ਕੈਂਪ ਲਾ ਚੁੱਕੇ ਆ ਤੇ ਉਹਦੇ ਨਾਲ ਨਾਲ ਅਸੀਂ ਦੂਜੇ ਜਾਂਚ ਕੈਂਪ ਵੀ ਘੱਟੋ ਘੱਟ ਨਹੀਂ ਵਾਲਾ 40-50 ਕੈਂਪ ਅਸੀਂ ਜਾਂਚ ਕੈਂਪ ਵੀ ਲਾ ਚੁੱਕੇ ਹਾਂ।
ਤੁਸੀਂ ਇਲਾਕੇ ਦੇ ਉਹਨਾਂ ਲੋਕਾਂ ਚ ਆਉਂਦੇ ਹੋ ਜਿਨ੍ਹਾਂ ਨੇ ਬਹੁਤ ਵਾਰ ਖੂਨਦਾਨ ਦਿੱਤਾ ਹੈ। ਤੁਸੀਂ ਬਹੁਤ ਕੈਂਪ ਵੀ ਲਵਾਏ ਹੈ ਤੇ ਉਹਦੇ ਵਿੱਚ ਤੁਹਾਡਾ ਉੱਦਮ ਵੀ ਆਪਣਾ ਹੈ, ਤੁਸੀਂ ਕੋਈ ਲੋਕਾਂ ਤੋਂ ਮਦਦ ਵੀ ਨਹੀਂ ਲਈ, ਜਾਂ ਕਹਿ ਲਓ ਲੋਕਾਂ ਦਾ ਤਾਂ ਸਹਿਯੋਗ ਜ਼ਰੂਰ ਹੈ, ਸਰਕਾਰਾਂ ਤੋਂ ਕੋਈ ਮਦਦ ਨਹੀਂ ਲਈ। ਤਾਂ ਇੱਕ ਖੂਨਦਾਨੀ ਦੇ ਤੌਰ ਤੇ, ਇੱਕ ਸਮਾਜ ਸੇਵੀ ਦੇ ਤੌਰ ਤੇ, ਜਾਂ ਤੁਹਾਡਾ ਇੰਨਾ ਲੰਬਾ ਤਜਰਬਾ ਹੈ ਖੂਨਦਾਨ ਕਾਰਜ ਦੇ ਨਾਲ ਜੁੜੇ ਹੋਣ ਦਾ, ਤੁਸੀਂ ਸਾਡੇ ਦਰਸ਼ਕਾਂ ਨੂੰ ਜਾਂ ਆਮ ਲੋਕਾਂ ਨੂੰ ਜਿਹੜੇ ਤੁਹਾਡੀ ਵੀਡੀਓ ਨੂੰ ਦੇਖ ਰਹੇ ਹੈ, ਖੂਨਦਾਨ ਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ? ਤਾਂ ਕੋਈ ਸੰਦੇਸ਼, ਕੋਈ ਮੈਸੇਜ ਉਹ ਸਾਡੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਦਿਓ।
ਮੇਰੀ ਸਮੂਹ ਨੌਜਵਾਨਾਂ ਨੂੰ, ਪੰਚਾਇਤਾਂ ਨੂੰ, ਯੁਵਕ ਕਲੱਬਾਂ ਨੂੰ ਇਹ ਬੇਨਤੀ ਆ ਵੀ ਵੱਧ ਤੋਂ ਵੱਧ ਖੂਨਦਾਨ ਲਹਿਰ ਨਾਲ ਜੁੜਨ, ਕਿਉਂਕਿ ਖੂਨਦਾਨ ਕਰਨ ਨਾਲ ਕੋਈ ਵੀ ਸਰੀਰ 'ਚ ਕਮਜ਼ੋਰੀ ਨਹੀਂ ਆਉਂਦੀ, ਕਿਸੇ ਵੀ ਤਰ੍ਹਾਂ ਦੀ ਘਾਟ ਨਹੀਂ ਆਉਂਦੀ। ਸਾਡੇ ਸਰੀਰ ਦੇ ਵਿੱਚ ਬੈਡ ਕੋਲੇਸਟ੍ਰੋਲ ਵਗੈਰਾ ਨਹੀਂ ਬਣੂਗਾ, ਸਾਡੇ 'ਚ ਆਇਰਨ ਨਹੀਂ ਜ਼ਿਆਦਾ ਮਾਤਰਾ 'ਚ ਬਣੂਗਾ, ਵੀ ਕੋਈ ਵੀ ਚੀਜ਼ ਜੋ ਸਾਡੇ ਸਰੀਰ ਨੂੰ ਹਾਨੀਕਾਰਕ ਤੱਤ ਸਾਡੇ ਸਰੀਰ ਦੇ ਵਿੱਚੋਂ ਵਧਣਗੇ ਨਹੀਂ, ਸੰਤੁਲਨ ਬਣਿਆ ਰਹੂਗਾ। ਸਭ ਤੋਂ ਵੱਧ ਫਾਇਦਾ ਜਿਹੜਾ ਹੁੰਦਾ ਉਹ ਖੂਨਦਾਨੀਆਂ ਦਾ ਹੁੰਦਾ, ਖੂਨਦਾਨ ਕਰਨ ਨਾਲ। ਫਿਰ ਵੀ ਇੰਡੀਆ ਦੇ ਵਿੱਚ ਹਰ ਸਾਲ 1 ਕਰੋੜ ਯੂਨਿਟ ਖੂਨ ਦੀ ਲੋੜ ਪੈਂਦੀ ਆ, ਜਿਹਦੇ ਵਿੱਚ ਵੱਖ-ਵੱਖ ਹਾਦਸਿਆਂ ਦੌਰਾਨ ਜ਼ਖਮੀ ਹੋਏ ਵਿਅਕਤੀਆਂ ਨੂੰ ਖੂਨ ਦੀ ਲੋੜ ਪੈਂਦੀ ਆ, ਡਿਲੀਵਰੀ ਦੌਰਾਨ ਲੇਡੀਜ਼ ਨੂੰ ਖੂਨ ਦੀ ਲੋੜ ਪੈਂਦੀ ਆ, ਕਈ ਅਨੀਮੀਆ ਦੇ ਸ਼ਿਕਾਰ ਬੱਚੇ ਨੂੰ ਉਹਨਾਂ ਨੂੰ ਪੈਂਦਾ, ਕਈ ਬੱਚਿਆਂ ਦੇ ਖੂਨ ਬਣ ਨਹੀਂ ਰਿਹਾ ਉਹਨਾਂ ਨੂੰ ਲੋੜ ਪੈਂਦੀ ਆ। 1 ਲੱਖ ਯੂਨਿਟ ਹਰ ਸਾਲ ਨਾ 1 ਕਰੋੜ ਯੂਨਿਟ। ਪਰ ਜੋ ਸੰਸਥਾਵਾਂ ਇਹਨਾਂ ਜੁੜੀਆਂ ਹੋਈਆਂ ਨੇ, ਹੁਣ ਤੱਕ ਤਾਂ 75 ਲੱਖ ਯੂਨਿਟ ਜਿਹੜਾ ਖੂਨਦਾਨ ਕੀਤਾ ਜਾਂਦਾ, ਹਜੇ ਵੀ 25 ਲੱਖ ਯੂਨਿਟ ਜਿਹੜਾ ਉਹ ਘੱਟ ਨਾ। ਜੇ ਸਾਰੇ ਨੌਜਵਾਨ ਜੁੜਨ, ਜੋ ਤੁਹਾਡੇ ਚੈਨਲ ਥਰੂ ਲੋਕ ਵੇਖ ਰਹੇ ਨੇ, ਨੌਜਵਾਨ ਵੇਖ ਰਹੇ ਨੇ, ਉਹ ਵੱਧ ਤੋਂ ਵੱਧ ਸੰਸਥਾਵਾਂ ਨੂੰ, ਲੋਕਾਂ ਨੂੰ ਜਾਗਰੂਕ ਕਰਨ ਵੀ ਜ਼ਿਆਦਾ ਤੋਂ ਜ਼ਿਆਦਾ ਬਲੱਡ ਦੇਣ, ਇਹ ਰੈਗੂਲਰ ਬਣਾਉਣ ਵੀ ਉਹ ਹਰ 3 ਮਹੀਨਿਆਂ ਬਾਅਦ ਨਹੀਂ ਤਾਂ 4 ਮਹੀਨਿਆਂ ਬਾਅਦ ਜਾਂ ਸਾਲ ਦੇ ਵਿੱਚ ਦੋ ਵਾਰੀ ਬਲੱਡ ਜ਼ਰੂਰ ਦੇਣ, ਤਾਂ ਕਿ ਜੋ 25 ਲੱਖ ਦਾ ਅੰਕੜਾ ਘਾਟਾ ਵੀ ਖੂਨ ਦਾ, ਉਹ ਵੀ ਅਸੀਂ ਪੂਰਾ ਕਰ ਲਈਏ। ਤਾਂ ਵੱਖ-ਵੱਖ ਹਾਦਸਿਆਂ ਦੌਰਾਨ ਖੂਨ ਦੀ ਕਮੀ ਕਰਕੇ ਜੋ ਮੌਤਾਂ ਹੁੰਦੀਆਂ ਨੇ, ਇਸ ਮੌਤ ਦਰ ਨੂੰ ਤਾਂ ਹੀ ਘਟਾਇਆ ਜਾ ਸਕਦਾ।
ਤਾਂ ਬਲਜੀਤਪਾਲ ਜੀ, ਤੁਸੀਂ ਸਾਡੇ ਚੈਨਲ ZAILDAR TV ਵਾਸਤੇ ਇੰਨਾ ਸਮਾਂ ਕੱਢਿਆ, ਤੁਹਾਡਾ ਸਾਡੇ ਚੈਨਲ ਦੇ ਵੱਲੋਂ, ਸਾਡੀ ਪੂਰੀ ਟੀਮ ਦੇ ਵੱਲੋਂ ਔਰ ਕੈਮਰੇ ਦੇ ਪਿੱਛੇ ਸਾਡਾ ਸਾਥ ਦੇ ਰਹੇ ਲక్ష్ਮਣ ਸਿੱਧੂ ਜੀ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਸਾਡੀ ਸਮੁੱਚੀ ਟੀਮ ਦੇ ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ।
ਬਹੁਤ ਧੰਨਵਾਦ।